ਇਹ ਵਿਆਹ ਸੀ ਲੜਕੀ ਦਾ ਉਹਨੂੰ।
ਛੱਬੀ ਲੱਖ ਰੁਪਏ ਫਿਰ ਤੁਸੀਂ ਜ਼ਮੀਨ ਵੇਚ ਕੇ ਦਿੱਤਾ ਜਾਂ ਤੁਹਾਡੇ ਕੋਈ ਅਹ, ਕੋਈ ਲੋਨ ਵਗੈਰਾ ਵੀ ਲਿੱਤਾ ਗਾ ਤੁਸੀਂ?
ਨਾ, ਲੋਨ ਕੁਛ ਨਹੀਂ ਦਿੱਤਾ ਸੀ।
ਹੂੰ।
ਜ਼ਮੀਨ ਵੇਚ ਕੇ ਦਿੱਤਾ ਸੀ, ਕੱਲੀ ਜ਼ਮੀਨ ਨਾਲ ਹੀ ਕਰਿਆ ਸੀ।
ਹੂੰ।
ਬੇਅੰਤ ਕੌਰ ਸੀ ਜੀ, ਮੈਂ ਉਹਦੀ ਛ- ਛੋਟੀ ਭੈਣ ਆ ਜੀ। ਇਕੱਤੀ ਮਾਰਚ ਨੂੰ ਗਏ ਸੀ ਉਹ, ਤੀਹ ਜੂਨ ਨੂੰ ਕਹਿੰਦੇ ਉਹਨਾਂ ਦੀ ਡੈਥ ਹੋ ਗਈ।
ਹੂੰ। ਹੂੰ।
ਵੀ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਇੱਧਰ ਆ ਜਾਵੇ, ਵੀ ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਹੂੰ। ਅੱਛਾ, ਕਿੰਨਾ ਕੁ ਖਰਚਾ ਆ ਗਿਆ ਸੀਗਾ? ਕੀ ਹੁਣ ਉਧਰੋਂ ਲਿਆਉਣ ਵਾਸਤੇ ਕਿੰਨਾ ਖਰਚਾ ਹੋਊਗਾ?
ਛੱਬੀ ਕੁ ਲੱਖ ਆ ਗਿਆ ਸੀਗਾ ਜੀ।
ਹੂੰ।
ਵੀ ਦੋ ਕਿੱਲੇ ਜ਼ਮੀਨ ਦੇ ਸੀ, ਇੱਕ ਕਿੱਲਾ ਵੇਚਿਆ ਸੀਗਾ।
ਹੂੰ।
ਹੁਣ ਉਧਰੋਂ ਡੈੱਡ ਬੋਡੀ ਲਿਆਉਣ ਤੇ ਕਿੰਨਾ ਖਰਚਾ ਆਉਂਦਾ ਕਹਿੰਦੇ?
ਤੀਹ ਪੈਂਤੀ ਲੱਖ ਕਹਿੰਦੇ ਨੇ ਜੀ।
ਹੂੰ। ਇਹ ਪੈਸੇ ਹੈ ਨਹੀਂ ਹੁਣ ਤੁਹਾਡੇ ਕੋਲ ਤਾਂ?
ਸਾਡੇ ਕੋਲ ਕੁਛ ਨਹੀਂ ਹੈਗਾ ਜੀ ਹੁਣ।
ਹੂੰ। ਹੁਣ ਕੀ ਜਿਹੜਾ ਤੁਸੀਂ ਅਹ, ਕਿਸੇ ਤੱਕ ਪਹੁੰਚ ਕੀਤੀ ਹੈ ਜਾਂ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਸਾਡੀ ਹੈਲਪ ਕਰੋ ਵੀ ਸਾ ਮੇਰੀ ਸਿਸਟਰ ਦੀ ਬੋਡੀ ਇੱਧਰ ਆ ਸਕੇ, ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਹੂੰ। ਹੋਰ ਕਿਸੇ ਮੰਤਰੀ ਤੋਂ ਜਾਂ ਹਰਸਿਮਰਤ ਤੋਂ ਬਾਦਲ ਤੋਂ, ਮੁੱਖ ਮੰਤਰੀ ਤੋਂ?
ਮੰ- ਮੁੱਖ ਮੰਤਰੀ ਤੋਂ, ਹਰਸਿਮਰਤ ਤੋਂ, ਸਾਰਿਆਂ ਤੋਂ ਇਹੀ ਅਪੀਲ ਕਰ ਰਹੇ ਹਾਂ ਵੀ ਸਾਡੀ ਹੈਲਪ ਕਰੋ ਵੱਧ ਤੋਂ ਵੱਧ।
ਤੀਹ ਮਾਰਚ ਨੂੰ ਭੇਜੀ ਦੀ ਜੀ। ਕਿੱਲਾ ਜ਼ਮੀਨ ਦਾ ਵੇਚਿਆ, ਦੋ ਕਿੱਲੇ ਜ਼ਮੀਨ ਦੇ ਤੇ ਸਾਰੇ, ਵੀ ਚੱਲ ਕੋਈ ਸੁੱਖ ਹੋ ਜੇ ਉੱਧਰ। ਜਦੋਂ ਹੁਣ ਕੋਈ ਡੈੱਡ ਵਾ ਮੌਤ ਹੋ ਗਈ ਉਹਦੀ ਹਾਰਟ ਅਟੈਕ ਦੇ ਨਾਲ, ਹੁਣ ਸਾਰੇ ਟੱਬਰ ਦਾ ਹੋ ਰਿਹਾ।
ਕਿੰਨਾ ਖਰਚਾ ਆ ਗਿਆ ਸੀਗਾ ਜੀ, ਕਿੰਨੀ ਜ਼ਮੀਨ ਵੇਚ ਕੇ?
ਕਿੱਲਾ ਵੇਚਦਾ ਜੀ, ਛੱਬੀ ਲੱਖ ਖਰਚਾ ਆ ਗਿਆ ਜੀ।
ਹੂੰ। ਕੀ ਨਾਮ ਸੀ ਕੁੜੀ ਦਾ, ਕਿੰਨੀ ਕੁ ਉਮਰ ਹੈ?
ਉਹਦੀ ਪੱਚੀ ਛੱਬੀ ਸਾਲ, ਛੱਬੀਵਾਂ ਸਾਲ ਲੱਗਿਆ ਜੀ।
ਹੂੰ।
ਬੇਅੰਤ ਨਾਮ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ, ਕਦੋਂ ਪਤਾ ਲੱਗਿਆ ਇਹ?
ਇਹ ਜੀ ਸਾਨੂੰ ਦੂਜੇ ਤੀਜੇ ਦਿਨ ਦੂਜੇ ਦਿਨ ਸਾਨੂੰ ਫੋਨ ਤੇ ਕਾਲ ਕੀਤੀ ਸੀ ਉਹਨਾਂ ਨੇ ਵੀ ਤੁਹਾਡੀ ਗੁੱਡੀ ਦੀ ਡੈੱਡ ਬਾਡੀ ਲੈ ਕੇ ਜਾਂਦੇ, ਅਟੈਕ ਅਟੈਕ ਹੋ ਗਿਆ।
ਹੂੰ। ਹੂੰ। ਤੇ ਹੁਣ ਡੈੱਡ ਬੋਡੀ ਲਿਆਉਣ ਵਾਸਤੇ ਕਿੰਨਾ ਕੁ ਖਰਚਾ ਆਊਗਾ, ਕੀ ਅਹ, ਹੈਗਾ ਤੁਹਾਡੇ ਕੋਲ?
ਹੁਣ ਜੀ ਤੀਹ ਪੈਂਤੀ ਲੱਖ ਰੁਪਈਆ ਲੱਗੂਗਾ, ਸਾਡੇ ਕੋਲ ਤਾਂ ਡਾਲ ਨਹੀਂ, ਕੋਈ ਭੈਣ ਭਾਈ ਕਰਨਗੇ ਤਾਂ ਬਣੂ।
ਹੂੰ। ਕਿਸੇ ਸਰਕਾਰੀ ਨੁਮਾਇੰਦੇ ਨੂੰ ਮਿਲੇ ਹੋ, ਐਮਐਲਏ ਨੂੰ, ਐਮਪੀ ਨੂੰ?
ਸਿਮਰਤ ਕੌਰ ਨੂੰ ਮਿਲੇ ਤੀ ਜੀ, ਉਹ ਵੀ ਜਵਾਬ ਦੇ ਗਏ। ਬੁੱਧਰਾਮ ਕੋਲੇ ਗਏ ਤੀ, ਉਹਨੇ ਕੋਈ ਗੱਲ ਨਹੀਂ ਰਾਹ ਪਾਈ।
ਹੂੰ।
ਹੋਰ ਕੋਈ ਉਦੋਂ ਉੱਤੋਂ ਦੀ ਜ਼ੋਰ ਨਹੀਂ ਚੱਲਦਾ ਵੀ ਕਿਸੇ ਨੂੰ ਦਾਬ ਨਾ ਵਾਲਾ ਕਹਿ ਦਈਏ।
ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ, ਭਗਵੰਤ ਮਾਨ ਨੂੰ ਕੀ ਮੰਗ ਕਰਦੇ ਉਹਨਾਂ ਤੋਂ?
ਉਹਨਾਂ ਤੋਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਕੁੜੀ ਦੀ ਡੈੱਡ ਬੋਡੀ ਉਰੇ ਆ ਜੇ, ਅਸੀਂ ਮੂੰਹ ਦੇਖ ਲਈਏ।
ਹੂੰ। ਕਿਹਨੂੰ?
ਮੁੱਖ ਮੰਤਰੀ ਨੂੰ ਅਪੀਲ ਕਰਨਾ ਚਾਹੁੰਦਾ ਜੀ ਮੈਂ ਤਾਂ, ਮੇਰੀ ਕੁੜੀ ਉਰੇ ਆ ਜੇ, ਡੈੱਡ ਬੋਡੀ ਮੂੰਹ ਦੇਖਿਆ ਜਾਵੇ।
ਹੂੰ। ਕੀ ਲ- ਉਮੀਦ ਹੈ ਵੀ ਸਰਕਾਰ ਲਿਆ ਦੂਗੀ ਡੈੱਡ ਬੋਡੀ? ਇੰਨਾ ਪੈਸਾ ਵੀ ਤੁਹਾਡੇ ਕੋਲ ਹੈ ਨਹੀਂ।
ਹੁਣ ਉਹਨਾਂ ਦੇ ਸਾਰੇ ਹੀ ਹੈ ਜੀ, ਕੀ ਕਰਨਗੇ, ਸਾਡੇ ਕੋਲ ਤਾਂ ਕੁਛ ਨਹੀਂ।
ਹੂੰ।
ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਸੁਣਨ।
ਹੂੰ।
ਬੇਅੰਤ ਕੌਰ ਨਾਮ ਸੀ ਜੀ, ਕੈਨੇਡਾ ਭੇਜੀ ਸੀ।
ਹੂੰ।
ਅਤੇ ਛੱਬੀ ਲੱਖ ਰੁਪਏ ਸਾਡੇ ਕੋਲ ਦੋ ਕਿੱਲੇ ਵਾਹੁਣ ਦੇ ਸੀ ਜੀ, ਇੱਕ ਕਿੱਲਾ ਕਰਕੇ ਭੇਜੀ ਸੀ ਜੀ।
ਹੂੰ।
ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ।
ਹੂੰ। ਹੂੰ। ਕੀ ਹੋ ਗਿਆ ਹੁਣ ਉੱਥੇ ਬੇਟੀ ਨੂੰ?
ਉੱਥੇ ਜੀ ਫੁੱਕਾ ਲਾਈ ਸੀ, ਉਹ ਕਹਿੰਦੇ ਵੀ ਅਟੈਕ ਹੋ ਗਿਆ ਜੀ।
ਹੂੰ।
ਉੱਥੇ ਤੇ ਕਾਲ ਲਾਈ ਸੀ ਜੀ, ਅਟੈਕ ਹੋ ਗਿਆ।
ਕਿਸੇ ਨਾਲ ਉੱਥੇ ਗੱਲਬਾਤ ਹੋਈ ਅ, ਉਹਨਾਂ ਦੇ ਅ, ਨੇੜੇ ਦੇ ਕੁੜੀਆਂ ਦੇ ਨਾਲ ਜਿਹੜੀਆਂ ਉਹਦੀਆਂ ਕੋਈ ਸਹੇਲੀਆਂ ਸੀ?
ਨਾ ਜੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਸਾਡੇ ਤਾਂ ਕਾਲ ਹੀ ਕਰੀ ਸੀ ਵੀ ਐਂ ਕਰਕੇ ਮੌਤ ਹੋ ਗਈ ਉਹਦੀ।
ਹੂੰ।
ਕੋਈ ਗੱਲਬਾਤ ਨਹੀਂ ਹੋਈ ਸੀ।
ਕੀ ਮੰਗ ਕਰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਐਂ ਵੀ ਸਾਡੀ ਬੋਡੀ ਵੀ ਇੱਥੇ ਪਹੁੰਚਣੀ ਚਾਹੀਦੀ, ਸਾਨੂੰ ਸਰਕਾਰ ਕੋਈ ਨਹੀਂ ਸੁਣਦੀ ਸੀ ਸਾਡੀ।
ਹੂੰ। ਕਿਹਨੂੰ ਕੀ ਤੋਂ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਸਿਮਰਤ ਕੌਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਡੀ ਬੋਡੀ ਉਰੇ ਪਹੁੰਚਣੀ ਚਾਹੀਦੀ ਹੈ।
ਹੂੰ ਹੂੰ
ਮੁੱਖ ਮੰਤਰੀ ਨੂੰ ਸਾਡੀ ਵੀ ਧੀ ਦੀ ਬੋਡੀ ਉਰਾਂ ਆਉਣੀ ਚਾਹੀਦੀ ਹੈ ਜੀ, ਵੀ ਅਸੀਂ ਮੂੰਹ ਦੇਖ ਲਈਏ।
ਹੂੰ।
ਸੋ ਇਸ ਸਾਡੀ ਤਾਂ ਇਹੀ ਮੰਗ ਹੈ ਜੀ।
ਹੂੰ। ਕਿੰਨਾ ਕੁ ਪੈਸਾ ਲੱਗਣਾ ਕਹਿੰਦੇ?
ਪੈਸਾ ਪੈਂਤੀ ਲੱਖ ਰੁਪਏ ਮੰਗੇ ਜੀ, ਵੀ ਫਿਰ ਤੁਹਾਡੀ ਪਹੁੰਚਾਂਗੇ ਜਾਵਾਂਗੇ ਇੱਥੇ।